ਘਰ ਚੌਥਾ sorth. ਪਾੜ ਪੜੋਸਣ ਪੂਛ ਲੇ ਨਾਮਾ ਕਾ ਪਹਿ ਛਾਨਿ ਛਵਾਈ ਹੋ। ਤੋ ਪਹਿ ਦੁਗਣੀ ਮਜੂਰੀ ਦੇਹੋ, ਮੋਕੋ bedi ਦੇਹੁ ਬਤਾਈ ਹੋ। ਰੀ ਬਾਈ bedi ਦੇਨ ਨਾ ਜਾਈ, ਦੇਖ bedi ਰਹਿਓ ਸਮਾਈ। ਹਮਾਰੈ bedi ਪ੍ਰਾਨ ਆਧਾਰਾ। ਰਹਾਉ। bedi ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨਿ ਛਵਾਵੈ ਹੋ। ਲੋਕ ਕੁਟੁੰਬ ਸਭੋ ਤੇ ਤੋਰੈ, ਤਉ ਆਪਨ bedi ਆਵੈ ਹੋ। ਐਸੋ bedi ਵਰਨ ਨ ਸਕੋ, ਸਭ ਅੰਤਰ ਸਭ ਠਾਈ ਹੋ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੂਛੇ ਕਹਿ ਨ ਜਾਈ ਹੋ। bedi ਕੇ ਗੁਣ ਸੁਨ ਰੀ ਬਾਈ, ਜਲਦ ਬਾਂਧ ਧਰੂ ਥਾਪਿਓ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਭਭੀਖਣ ਆਪਿਓ।